ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਛਿਆਨਵੇਂ ਤੋਂ ਲੈ ਕੇ ਦੋ ਸੌ ਸਤਾਨਵੇਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇਹ ਅੱਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਥਿੱਤੀ ਜਿਹਦਾ ਸਿਰਲੇਖ ਹੈ, ਉਹ ਚੱਲ ਰਹੀ ਹੈ। ਇਹ ਜਿਸ ਤਰ੍ਹਾਂ ਹੈ ਚੰਦਰਮਾ ਦੀ ਗਤੀ ਦੇ ਅਨੁਸਾਰ ਜਿਵੇਂ ਚੌਦਾਂ ਦਿਨ ਏਕਮ, ਦੂਜ, ਤੀਜ, ਇਸ ਤਰ੍ਹਾਂ ਦੀਆਂ ਤਿੱਥਾਂ ਗਿਣਦੇ ਸੀਗੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ। ਅਤੇ ਫਿਰ ਜਦੋਂ ਪੰਦਰਾਂ ਦਿਨ ਹੋ ਜਾਂਦੇ ਨੇ ਚੰਦਰਮਾ ਪੂਰਾ, ਫਿਰ ਪੂਰਨਮਾਸ਼ੀ, ਜਦੋਂ ਫਿਰ ਹਨੇਰ ਦੀਆਂ ਰਾਤਾਂ ਚੱਲ ਪੈਂਦੀਆਂ ਨੇ, ਫਿਰ ਮੱਸਿਆ, ਜਿਸ ਤਰ੍ਹਾਂ ਬਿਲਕੁਲ ਕਾਲੀ ਰਾਤ ਹੁੰਦੀ ਹੈ ਨਾ। ਅਤੇ ਉਸ ਸਮੇਂ ਜਿਸ ਤਰ੍ਹਾਂ ਲੋਕਾਂ ਵਿੱਚ ਬਹੁਤੇ ਵਹਿਮ ਭਰਮ ਇੱਦਾਂ ਦੇ ਸੀ ਕਿ ਏਕਮ ਦਾ ਵਰਤ ਰੱਖਣਾ ਤਾਂ ਦੂਜ ਨੂੰ ਇੱਦਾਂ ਕਰਨਾ, ਤੀਜ ਨੂੰ ਇੱਦਾਂ ਕਰਨਾ, ਚੌਥ ਨੂੰ ਇੱਦਾਂ ਕਰਨਾ। ਅਤੇ ਜਿੱਥੋਂ ਕੁ ਤੱਕ ਮਨ ਨੂੰ ਪਰਮਾਤਮਾ ਸਮਝਾ ਰਹੇ ਨੇ ਕਿ ਪਾਤਸ਼ਾਹ ਦਾ ਇਹ ਬਾਣੀ ਦਾ ਇਹੀ ਮਤਲਬ ਮਨੋਰਥ ਹੈ ਕਿ ਚਾਹੇ ਕੋਈ ਵੀ ਥਿੱਤ ਹੈਗੀ ਆ, ਕੋਈ ਵੀ ਵਾਰ ਹੈਗਾ, ਬਸ ਉਸ ਪਰਮਾਤਮਾ ਦਾ ਨਾਂ ਜਪ ਦਿਓ ਅਤੇ ਆਪਣੇ ਕਰਮ ਚੰਗੇ ਰੱਖੋ। ਹੋਰ ਕੋਈ ਵਹਿਮਾਂ ਭਰਮਾਂ 'ਚ ਵਰਤ ਰੱਖਣ ਦਾ ਜਾਂ ਆਹ ਥਿੱਤ ਆ, ਆਹ ਵਾਰ ਆ, ਵੀ ਇਹਨਾਂ ਵਹਿਮਾਂ ਭਰਮਾਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ। ਹਰ ਦਿਨ ਹਰ ਰਾਤ ਉਹੀ ਸੁਹਾਵਣੀ ਆ, ਹਰ ਪਲ ਉਹੀ ਭਾਗਾਂ ਵਾਲਾ ਜਦੋਂ ਅਸੀਂ ਉਹਦਾ ਨਾਮ ਜਪ ਲੈਂਦੇ ਹਾਂ। ਬਾਕੀ ਹੋਰ ਇਹ ਥਿੱਤੀਆਂ ਤਿੱਥਾਂ ਇਹਨਾਂ ਦੇ ਕੋਈ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਹਾਂਜੀ, ਆਓ ਆਪਾਂ ਬਾਣੀ ਦੀ ਲੜੀ ਦੇ ਨਾਲ ਜੁੜੀਏ ਜੀ। ਥਿੱਤੀ ਗੌੜੀ ਮਹੱਲਾ ਪੰਜਵਾਂ, ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ, ਅਨੇਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਕਹਿੰਦੇ ਉਹ ਸਾਡਾ ਸਿਰਜਣਹਾਰ ਮਾਲਕ, ਕਹਿੰਦੇ ਜਲ ਵਿੱਚ, ਥਲ ਧਰਤੀ ਤੇ, ਮਹੀਅਲ ਆਕਾਸ਼ ਵਿੱਚ, ਕਹਿੰਦੇ ਹਰ ਇੱਕ ਜਗ੍ਹਾ ਤੇ ਇਹ ਉਹ ਇੱਕ ਪਰਮਾਤਮਾ ਨਾਨਕ ਜੀ ਕਹਿੰਦੇ ਕਈ ਤਰ੍ਹਾਂ ਦੀਆਂ ਕਿਸਮਾਂ ਦੇ ਨਾਲ ਪਸਰਿਆ ਹੋਇਆ ਹੈ। ਉਹਨੇ ਕਈ ਤਰ੍ਹਾਂ ਦੇ ਜੀਵ ਬਣਾਏ ਨੇ, ਹਰ ਇੱਕ ਦੇ ਵਿੱਚ ਆਪ ਵਿਆਪਕ ਹੈ। ਪੌੜੀ ਏਕਮ ਏਕੰਕਾਰ ਪ੍ਰਭ ਕਰੋ ਬੰਦਨਾ ਧਿਆਏ, ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰਿ ਰਾਏ। ਫਿਰ ਕਹਿੰਦੇ ਜਿਹੜੀ ਏਕਮ ਦੀ ਥਿੱਤ ਆ ਉਸ ਨੂੰ ਵੀ ਉਸ ਪਰਮਾਤਮਾ ਦਾ ਨਾਮ ਧਿਆਓ, ਉਹਨੂੰ ਨਮਸਕਾਰ ਕਰੋ, ਉਸ ਪਰਮਾਤਮਾ ਦੀ ਜੋ ਧਰਤੀ ਦਾ ਪਾਲਣਹਾਰ ਹੈ ਉਹਦੀ ਹੀ ਸ਼ਰਨ ਪਾਓ। ਕਹਿੰਦੇ ਤਾ ਕੀ ਆਸ ਕਲਿਆਣ ਸੁਖ ਜਾ ਤੇ ਸਭ ਕੁਛ ਹੋਏ। ਚਾਰ ਕੁੰਟ ਦਹਿ ਦਿਸ ਭ੍ਰਮਿਓ ਤਿਸ ਬਿਨ ਅਵਰ ਨ ਕੋਏ। ਕਹਿੰਦੇ ਸਾਨੂੰ ਸਾਰੇ ਸੁੱਖ ਆਨੰਦ ਦੀ ਆਸ ਉਹਦੇ 'ਤੇ ਹੀ ਰੱਖਣੀ ਚਾਹੀਦੀ ਹੈ ਜਿਹੜਾ ਸਭ ਕੁਛ ਕਰਨ ਵਾਲਾ ਹੈ। ਕਹਿੰਦੇ ਚਾਰੇ ਕੁੰਡਾਂ ਘੁੰਮ ਕੇ ਦੇਖ ਲਈਆਂ, ਫਿਰ ਕੇ ਦੇਖ ਲਈਆਂ, ਪਰ ਦੇਖਿਆ ਕਿ ਪਤਾ ਲੱਗਿਆ ਵੀ ਉਹਦੇ ਤੋਂ ਬਿਨਾਂ ਸਾਨੂੰ ਆਸਰਾ ਦੇਣ ਵਾਲਾ ਕੋਈ ਵੀ ਨਹੀਂ ਹੈ। ਵੇਦ ਪੁਰਾਨ ਸਿਮਰਤ ਸੁਨੇ ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਕਹਿੰਦੇ ਚਾਹੇ ਵੇਦ ਪੁਰਾਣ ਹੋਰ ਸਿਮਰਤੀਆਂ ਉਹਨਾਂ ਦੇ ਵਿਚਾਰ ਸੁਣੇ ਨੇ, ਵਿਚਾਰ ਕਰਕੇ ਦੇਖੀ ਆ, ਕਹਿੰਦੇ ਸਾਰੇ ਇਹੀ ਦੱਸ ਰਹੇ ਨੇ ਕਿ ਉਹ ਪਰਮਾਤਮਾ ਹੀ ਜਿਹੜੇ ਅਪਵਿੱਤਰ ਨੇ ਉਹਨਾਂ ਨੂੰ ਪਵਿੱਤਰ ਕਰਨ ਵਾਲਾ ਹੈ, ਸਾਡਾ ਦੁੱਖ ਖਤਮ ਕਰਨ ਵਾਲਾ ਹੈ ਅਤੇ ਸਾਨੂੰ ਸੁੱਖ ਦੇਣ ਵਾਲਾ ਸਿਰਫ ਉਹ ਇੱਕ ਪਰਮਾਤਮਾ ਹੈ। ਦਾਤਾ ਭੁਗਤਾ ਦੇਨਹਾਰ ਤਿਸ ਬਿਨ ਅਵਰ ਨ ਜਾਏ। ਜੋ ਚਾਹੈ ਸੋਈ ਮਿਲੈ ਨਾਨਕ ਹਰ ਗੁਣ ਗਾਏ। ਕਹਿੰਦੇ ਉਹ ਪਰਮਾਤਮਾ ਹੀ ਦਾਤਾਂ ਦੇਣ ਵਾਲਾ ਹੈ, ਫਿਰ ਆਪ ਹੀ ਜੀਵਾਂ ਵਿੱਚ ਬੈਠ ਕੇ ਉਹਨਾਂ ਦਾਤਾਂ ਨੂੰ ਭੁਗਤਣ ਵਾਲਾ ਹੈ, ਭੋਗਣ ਵਾਲਾ ਹੈ। ਕਹਿੰਦੇ ਦੇਣਹਾਰ ਵੀ ਉਹੀ ਆ, ਉਹਦੇ ਤੋਂ ਬਿਨਾਂ ਕੋਈ ਹੋਰ ਜਗ੍ਹਾ ਨਹੀਂ ਜਿੱਥੇ ਅਸੀਂ ਜਾ ਕੇ ਮੰਗ ਸਕੀਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਉਸ ਪਰਮਾਤਮਾ ਦੇ ਗੁਣ ਗਾਇਆਂ ਨਾਨਕ ਜੀ ਕਹਿੰਦੇ ਜੋ ਵੀ ਅਸੀਂ ਇੱਛਾ ਰੱਖਦੇ ਹਾਂ, ਜੋ ਵੀ ਅਸੀਂ ਮਨੋਕਾਮਨਾ ਰੱਖਦੇ ਹਾਂ, ਸਾਡੀਆਂ ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ ਨੇ, ਕਿਉਂਕਿ ਫਿਰ ਕੋਈ ਇੱਛਾ ਪੂਰੀਆਂ ਰਹਿ ਹੀ ਨਹੀਂ ਜਾਂਦੀਆਂ ਜਦੋਂ ਅਸੀਂ ਉਹਨੂੰ ਪਾ ਲੈਂਦੇ ਹਾਂ। ਜਦੋਂ ਉਹੀ ਮਿਲ ਗਿਆ ਤਾਂ ਸਭ ਤ੍ਰਿਪਤੀ ਹੋ ਜਾਂਦੀ ਆ। ਗੋਬਿੰਦ ਜਸ ਗਾਈਐ ਹਰ ਨੀਤ, ਮਿਲ ਭਜੀਐ ਸਾਧ ਸੰਗ ਮੇਰੇ ਮੀਤ। ਰਹਾਉ। ਕਹਿੰਦੇ ਹੇ ਮੇਰੇ ਮਿੱਤਰ ਪਿਆਰਿਓ, ਕਹਿੰਦੇ ਸਾਧ ਦੀ ਸੰਗਤ ਦੇ ਵਿੱਚ ਉਹਦਾ ਭਜਨ ਕਰੀਏ, ਉਸ ਗੋਬਿੰਦ ਦਾ ਜਸ ਅਸੀਂ ਨਿੱਤਾ ਨੀਤ ਕਹਿੰਦੇ ਗਾਈਏ, ਹਰ ਰੋਜ਼ ਉਹਦੀ ਸਿਫਤ ਸਲਾਹ ਕਰੀਏ, ਉਹਦਾ ਨਾਮ ਜਪੀਏ। ਸ਼ਲੋਕ। ਕਰੋ ਬੰਦਨਾ ਅਨੇਕ ਵਾਰ, ਸਰਨ ਪਰੋ ਹਰਿ ਰਾਏ। ਭਰਮ ਕਟੀਐ ਨਾਨਕ ਸਾਧ ਸੰਗ, ਦੁਤੀਆ ਪਾਉ ਮਿਟਾਏ।
ਕਹਿੰਦੇ ਉਸ ਪਰਮਾਤਮਾ ਦੀ ਸ਼ਰਨ ਪਈਏ ਜੋ ਸ਼ਰਨ ਯੋਗ ਹੈ, ਉਹਨੂੰ ਹੀ ਵਾਰੰਵਾਰ ਕਹਿੰਦੇ ਨਮਸਕਾਰ ਕਰੀਏ। ਨਾਨਕ ਜੀ ਕਹਿੰਦੇ ਨੇ ਗੁਰੂ ਦੀ ਸੰਗਤ ਵਿੱਚ, ਸਾਧ ਦੀ ਸੰਗਤ ਦੇ ਵਿੱਚ ਸਾਡੇ ਭਰਮ ਕੱਟੇ ਜਾਂਦੇ ਨੇ। ਜਿਹੜਾ ਦੂਜਾ ਭਾਉ ਵਾਲਾ ਵਿਚਾਰ ਆ ਉਹ ਮਨ ਦੇ ਵਿੱਚੋਂ ਖਤਮ ਹੋ ਜਾਂਦਾ। ਦੂਜੇ ਭਾਉ ਵਾਲਾ ਵਿਚਾਰ ਸੰਗਤ ਜੀ ਦੋ ਤਰ੍ਹਾਂ ਆਉਂਦਾ ਹੈ। ਹੁਣ ਇਹ ਪਾਤਸ਼ਾਹੀ ਜਾਣਨ ਕੇ ਵੀ ਅਸਲ ਦੇ ਵਿੱਚ ਇੱਥੇ ਉਹ ਦੁਤੀਆ ਭਾਉ ਕਿਹੜੇ ਦੀ ਗੱਲ ਕਰ ਰਹੇ ਨੇ। ਇੱਕ ਤਾਂ ਦੁਤੀਆ ਭਾਉ ਇਹ ਹੁੰਦਾ ਕਿ ਜਿੱਦਾਂ ਸਾਡੇ ਵਿੱਚ ਮੇਰ ਤੇਰ ਦੀ ਭਾਵਨਾ ਹੋਵੇ ਵੀ ਇਹ ਮੇਰਾ ਇਹ ਤੇਰਾ, ਇਹ ਦੁਤੀਆ ਭਾਉ ਹੋ ਗਿਆ। ਅਤੇ ਜੇ ਜੇ ਮਾਇਆ ਦੇ ਵਿੱਚ ਕੋਈ ਗਲਤਾਨ ਹੈ, ਇਹ ਵੀ ਦੁਤੀਆ ਭਾਵ ਹੋ ਗਿਆ। ਇੱਕ ਦੁਤੀਆ ਭਾਵ ਇਹ ਵੀ ਹੈ ਕਿ ਜੀਵ ਆਪਣੇ ਆਪ ਨੂੰ ਪਰਮਾਤਮਾ ਨਾਲੋਂ ਅਲੱਗਾ ਸਮਝੇ, ਇਹ ਨਾ ਸਮਝੇ ਕਿ ਵੀ ਮੈਂ ਪਰਮਾਤਮਾ ਦਾ ਹੀ ਹਿੱਸਾ ਹਾਂ, ਪਰਮਾਤਮਾ ਦੀ ਹੀ ਅੰਸ਼ ਹਾਂ। ਇਹ ਵੀ ਦੁਤੀਆ ਭਾਵ ਦੇ ਵਿੱਚ ਆਉਂਦਾ ਹੈ। ਪੌੜੀ। ਦੁਤੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਬਸੈ, ਤਜ ਕਾਮ ਕ੍ਰੋਧ ਲੋਭ ਮੀਤ। ਕਹਿੰਦੇ ਜਿਹੜੀ ਆਪਣੀ ਮਾੜੀ ਮੱਤ ਆ, ਕਹਿੰਦੇ ਗੁਰੂ ਦੀ ਸੇਵਾ ਨਿਤ ਕਰੇਗਾ ਤਾਂ ਤੇਰੀ ਮਾੜੀ ਮੱਤ ਖਤਮ ਹੋ ਜੂਗੀ। ਅਤੇ ਕਹਿੰਦੇ ਜਿਹੜਾ ਰਾਮ ਰਤਨ ਪਰਮਾਤਮਾ ਦਾ ਨਾਮ ਆ, ਕਹਿੰਦੇ ਉਹ ਤੇਰੇ ਅੰਦਰ ਹੀ, ਮਨ ਅਤੇ ਤਨ ਵਿੱਚ ਅੰਦਰ ਹੀ ਹੈ ਤੇਰੇ, ਪਰ ਉਹ ਤੈਨੂੰ ਦਿਸ ਨਹੀਂ ਰਿਹਾ। ਕਿਉਂ? ਕਿਉਂਕਿ ਤੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ ਇਹ ਵਿਕਾਰ ਨੇ। ਫਿਰ ਕਹਿੰਦੇ ਹੇ ਮੇਰੇ ਮਿੱਤਰ, ਜਦੋਂ ਤੇਰੇ ਇਹ ਵਿਕਾਰ ਖਤਮ ਹੋ ਜਾਣਗੇ ਤਾਂ ਤੂੰ ਆਪਣੇ ਹਿਰਦੇ ਵਿੱਚ ਰਾਮ ਦਾ ਨਾਮ ਰੂਪੀ ਰਤਨ ਲੱਭ ਲਏਗਾ। ਮਰਨ ਮਿਟੈ ਜੀਵਨ ਮਿਲੈ, ਬਿਨਸੈ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਪਾਓ ਭਗਤ ਪਰਵੇਸ। ਕਹਿੰਦੇ ਜਦੋਂ ਸਾਧ ਦੀ ਸੰਗਤ ਦੇ ਵਿੱਚ ਤੂੰ ਉਹਦਾ ਨਾਮ ਜਪਦਾ, ਫਿਰ ਕਹਿੰਦੇ ਤੇਰਾ ਜਿਹੜੀ ਆਤਮਿਕ ਮੌਤ ਦਾ ਹੈਗਾ ਸਿਲਸਿਲਾ ਉਹ ਖਤਮ ਹੋ ਜਾਂਦਾ, ਤੇਰੇ ਅੰਦਰਲੇ ਸਾਰੇ ਦੁੱਖ ਕਲੇਸ਼ ਖਤਮ ਹੋ ਜਾਂਦੇ ਨੇ। ਜਦੋਂ ਤੂੰ ਆਪਾ ਭਾਵ ਤਿਆਗ ਕੇ ਉਹਦਾ ਨਾਂ ਲੈਨਾ ਤਾਂ ਤੇਰੇ ਮਨ ਦੇ ਵਿੱਚ ਵਾਹਿਗੁਰੂ ਲਈ ਪ੍ਰੇਮ, ਪ੍ਰੇਮਾ ਭਗਤੀ ਆ ਜਾਂਦੀ ਹੈ। ਲਾਭ ਮਿਲੈ ਤੋਟਾ ਹਿਰੈ, ਹਰ ਦਰਗਹਿ ਪਤਵੰਤ। ਰਾਮ ਨਾਮ ਧਨ ਸੰਚਵੈ, ਸਾਚ ਸਾਹਾ ਭਗਵੰਤ।
ਫਿਰ ਕਹਿੰਦੇ ਜੋ ਰਾਮ ਦਾ ਨਾਮ, ਪਰਮਾਤਮਾ ਦਾ ਨਾਮ ਰੂਪੀ ਧਨ ਇਕੱਠਾ ਕਰਦੇ ਨੇ, ਕਹਿੰਦੇ ਉਹ ਚੰਗੇ ਸਾਹੂਕਾਰ ਬਣ ਜਾਂਦੇ ਨੇ। ਕਿਸ ਚੀਜ਼ ਦੇ? ਪਰਮਾਤਮਾ ਦੇ ਨਾਮ ਧਨ ਦੇ। ਫਿਰ ਕਹਿੰਦੇ ਉਹਨਾਂ ਨੂੰ ਜੀਵਨ ਦੇ ਵਿੱਚ ਲਾਭ ਹੀ ਹੁੰਦਾ, ਕੋਈ ਉਹਨਾਂ ਨੂੰ ਘਾਟਾ ਨਹੀਂ ਪੈਂਦਾ ਅਤੇ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਸੋਭਾ ਖੱਟਦੇ ਨੇ। ਪਤਵੰਤ ਹੁੰਦਾ ਵੀ ਜਿਹੜੇ ਇੱਜ਼ਤ ਵਾਲੇ ਹੁੰਦੇ ਨੇ, ਉਸ ਤਰ੍ਹਾਂ ਦੇ ਬਣ ਜਾਂਦੇ ਨੇ। ਊਠਤ ਬੈਠਤ ਹਰ ਭਜੋ ਸਾਧੂ ਸੰਗ ਪ੍ਰੀਤ, ਨਾਨਕ ਦੁਰਮਤ ਛੁੱਟ ਗਈ ਪਾਰ ਬ੍ਰਹਮ ਬਸੇ ਚੀਤ। ਨਾਨਕ ਜੀ ਕਹਿੰਦੇ ਨੇ ਜਦੋਂ ਕਹਿੰਦੇ ਤੁਸੀਂ ਉੱਠਦੇ ਬੈਠਦੇ, ਮਤਲਬ ਕਿ ਹਰ ਵਕਤ ਕਹਿੰਦੇ ਸਾਧਾਂ ਦੀ ਸੰਗਤ ਦੇ ਵਿੱਚ ਪ੍ਰੇਮ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ ਹੋ, ਕਹਿੰਦੇ ਤੁਹਾਡੀ ਮਾੜੀ ਮੱਤ ਖਤਮ ਹੋ ਜਾਂਦੀ ਆ ਅਤੇ ਪਾਰਬ੍ਰਹਮ ਪਰਮੇਸ਼ਰ ਤੁਹਾਡੇ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ। ਸ਼ਲੋਕ। ਤੀਨ ਵਿਆਪੈ ਜਗਤ ਕੋ ਤੁਰੀਆ ਪਾਵੈ ਕੋਏ, ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ। ਨਾਨਕ ਜੀ ਕਹਿੰਦੇ ਨੇ ਵੀ ਜਿਹੜੇ ਸੰਤ ਪਰਮਾਤਮਾ ਦਾ ਨਾਮ ਜਪਦੇ ਨੇ ਤਾਂ ਉਹਨਾਂ ਦੇ ਮਨ ਵਿੱਚ ਪਰਮਾਤਮਾ ਵਸ ਜਾਂਦਾ, ਉਹਨਾਂ ਦਾ ਮਨ ਨਿਰਮਲ ਹੋ ਜਾਂਦਾ। ਬਾਕੀ ਕਹਿੰਦੇ ਸੰਸਾਰ ਦੇ ਵਿੱਚ ਸਾਰੇ ਹੀ ਮਾਇਆ ਦੇ ਤਿੰਨਾਂ ਗੁਣਾਂ ਦੇ ਅਧੀਨ ਨੇ, ਤਿੰਨਾਂ ਤੋਂ ਉੱਪਰ ਉੱਠ ਕੇ ਚੌਥਾ ਤੁਰੀਆ ਪਦ ਵਾਲੀ ਅਵਸਥਾ ਕੋਈ ਬਿਰਲਾ ਹੀ ਪਾਉਂਦਾ, ਜਿਹੜਾ ਫਿਰ ਮਾਇਆ ਦੇ ਤਿੰਨਾਂ ਗੁਣਾਂ ਰਜੋ ਸਤੋ ਤਮੋ ਤੋਂ ਉੱਪਰ ਉੱਠ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ। ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ, ਕਬ ਉੱਤਮ ਕਬ ਨੀਚ, ਨਰਕ ਸੁਰਗ ਭਰਮ ਤੋ ਘਣੋ ਸਦਾ ਸੰਘਾਰੈ ਮੀਚ। ਕਹਿੰਦੇ ਜਿਹੜੇ ਜੀਵ ਉਹ ਮਾਇਆ ਦੇ ਤਿੰਨਾਂ ਗੁਣਾਂ 'ਚ ਰਹਿੰਦੇ ਨੇ, ਕਹਿੰਦੇ ਉਹ ਫੇਰ ਮਾਇਆ ਦੇ ਹੀ ਵਿਕਾਰਾਂ ਵਾਲੇ ਉਹਨਾਂ ਨੂੰ ਫਲ ਮਿਲਦੇ ਨੇ। ਕਦੇ ਤਾਂ ਕਹਿੰਦੇ ਉਹਨਾਂ ਦੀ ਅਵਸਥਾ ਚੰਗੀ ਹੋ ਜਾਂਦੀ ਆ, ਕਦੇ ਫਿਰ ਨੀਵੀਂ ਹੋ ਜਾਂਦੀ ਆ, ਕੋਈ ਉਹਨਾਂ ਦੀ ਅਵਸਥਾ 'ਚ ਟਿਕਾ ਨਹੀਂ ਆਉਂਦਾ ਹੈਗਾ। ਫਿਰ ਕਹਿੰਦੇ ਉਹਨਾਂ ਨੂੰ ਦੁੱਖ ਬਹੁਤ ਰਹਿੰਦਾ ਹੈਗਾ, ਜਿਵੇਂ ਨਰਕ ਸੁਰਗ ਦਾ ਭਰਮ ਤੋਂ ਹੁੰਦਾ ਨਾ ਕਿ ਵੀ ਕਦੇ ਦੁੱਖ ਕਦੇ ਸੁੱਖ, ਉਹ ਮਤਲਬ ਦੁੱਖ ਸੁੱਖ ਦੇ ਚੱਕਰ ਵਿੱਚ ਪਏ ਰਹਿੰਦੇ ਨੇ ਅਤੇ ਉਹਨਾਂ ਨੂੰ ਆਤਮਿਕ ਮੌਤ ਵੀ ਘੇਰੀ ਰੱਖਦੀ ਹੈ। ਆਤਮਿਕ ਮੌਤ ਹੁੰਦੀ ਹੈ ਵੀ ਜਦੋਂ ਕੋਈ ਜੀਵ ਵਿਕਾਰਾਂ ਵਿੱਚ ਗਲਤਾਨ ਹੁੰਦਾ। ਹਰਖ ਸੋਗ ਸਹਸਾ ਸੰਸਾਰ, ਹਉ ਹਉ ਕਰਤ ਬਿਹਾਏ, ਜਿਨ ਕੀਏ ਤਿਸੇ ਨ ਜਾਣਨੀ, ਚਿਤਵੈ ਅਨੇਕ ਉਪਾਏ।
ਕਹਿੰਦੇ ਜੀਵ ਆਪਣੀ ਹਉਮੈ ਦੇ ਵਿੱਚ, ਸੰਸਾਰ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਫਿਰ ਭਰਮਦੇ ਰਹਿੰਦੇ ਨੇ। ਜਿਸ ਪਰਮਾਤਮਾ ਨੇ ਕਹਿੰਦੇ ਪੈਦਾ ਕੀਤੇ ਨੇ, ਉਹਨੂੰ ਨਹੀਂ ਜਾਣਦੇ, ਉਹਦਾ ਨਾਂ ਨਹੀਂ ਕਹਿੰਦੇ ਮਨ ਵਿੱਚ ਧਾਰਦੇ। ਕਹਿੰਦੇ ਆਪ ਵੀ ਕਈ ਤਰ੍ਹਾਂ ਦੇ ਧਾਰਮਿਕ ਉਪਾਅ ਕਰਨ ਦਾ ਸੋਚਦੇ ਨੇ ਕਿ ਮੈਂ ਕੋਈ ਤੀਰਥ ਇਸ਼ਨਾਨ ਕਰ ਲਵਾਂ, ਮੈਂ ਇੱਥੇ ਮੱਥਾ ਟੇਕ ਆਵਾਂ, ਵੀ ਮੇਰਾ ਸ਼ਾਇਦ ਇਸ ਗੱਲ ਤੋਂ ਨਿਪਟਾਰਾ ਹੋ ਜਾਊਗਾ। ਇਹਦੀ ਬਜਾਏ ਜਿਹੜਾ ਸਾਡਾ ਆਪਣਾ ਹਿਰਦਾ ਘਰ ਆ, ਉਹੀ ਹਰਿਮੰਦਰ ਹੈਗਾ, ਉੱਥੇ ਉਹ ਵਸਿਆ, ਉੱਥੇ ਉਹਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕਰਦੇ ਹੈਗੇ। ਆਦਿ ਬਿਆਦ ਉਪਾਦ ਰਸ, ਕਬਹੂ ਨ ਤੂਟੈ ਤਾਪ। ਪਾਰ ਬ੍ਰਹਮ ਪੂਰਨ ਤਨੀ, ਨਹਿ ਬੂਝੈ ਪਰਤਾਪ। ਕਹਿੰਦੇ ਫਿਰ ਕਿਉਂਕਿ ਪਰਮਾਤਮਾ ਦਾ ਨਾਮ ਨਹੀਂ ਜਪਦੇ ਅਤੇ ਪਰਮਾਤਮਾ ਦੀ ਜਿਹੜੀ ਸ਼ਕਤੀ ਆ, ਪਰਮਾਤਮਾ ਦੀ ਤਾਕਤ, ਪਰਮਾਤਮਾ ਦੇ ਪ੍ਰਤਾਪ ਨੂੰ ਨਹੀਂ ਸਮਝਦੇ। ਆਦਿ ਹੁੰਦਾ ਜਿਸ ਤਰ੍ਹਾਂ ਮਾਨਸਿਕ ਰੋਗ, ਬਿਆਧ ਹੁੰਦਾ ਜਿਸ ਤਰ੍ਹਾਂ ਸਰੀਰਕ ਰੋਗ, ਉਪਾਦ ਹੁੰਦਾ ਹੋਰ ਮਤਲਬ ਮਨ ਦੇ ਕਲੇਸ਼ ਨਾ। ਕਹਿੰਦੇ ਇਹਨਾਂ ਦੇ ਵਿੱਚ ਉਹ ਜਕੜੇ ਰਹਿੰਦੇ ਨੇ, ਪਰਮਾਤਮਾ ਦਾ ਨਾਮ ਤਾਂ ਕਦੇ ਜਪਦੇ ਨਹੀਂ, ਉਹ ਉਹਨਾਂ ਨੂੰ ਉਹਦਾ ਰਸ ਨਹੀਂ ਆਉਂਦਾ। ਫਿਰ ਕਦੇ ਕਹਿੰਦੇ ਉਹਨਾਂ ਦੇ ਜਿਹੜੇ ਇਹ ਦੁੱਖ ਨੇ ਖਤਮ ਨਹੀਂ ਹੁੰਦੇ। ਜੇ ਪਰਮਾਤਮਾ ਨੂੰ ਸਮਝਣ ਕਿ ਪਰਮਾਤਮਾ ਸਰਬ ਸ਼ਕਤੀਵਾਨ ਹੈ, ਉਹ ਸਭ ਸਾਨੂੰ ਮਤਲਬ ਰੱਖਿਆ ਕਰਨ ਵਾਲਾ ਹੈ, ਸਾਡੇ ਸਿਰ 'ਤੇ ਰਖਵਾਲਾ ਹੈ, ਸਾਡੀ ਬੇਨਤੀ ਸੁਣਨ ਵਾਲਾ ਹੈ, ਵੀ ਉਹਦਾ ਜਾਪ ਕਰੀਏ, ਉਹਨੂੰ ਅਰਜ਼ੋਈ ਕਰੀਏ, ਉਹ ਨਹੀਂ ਕਰਦੇ। ਆਪਣੇ ਆਪ ਕਹਿੰਦੇ ਵੀ ਕਈ ਤਰ੍ਹਾਂ ਦੇ ਆਪ ਜਿੱਦਾਂ ਧਾਰਮਿਕ ਕੰਮ ਜਾਂ ਹੋਰ ਕਈ ਤਰ੍ਹਾਂ ਦੇ ਉਹਨਾਂ ਰੁਚੀਆਂ ਦੇ ਵਿੱਚ ਰੁੱਝ ਜਾਂਦੇ ਨੇ। ਮੋਹ ਭਰਮ ਬੂੜਤ ਕਣੋ, ਮਹਾ ਨਰਕ ਮਹਿ ਵਾਸ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਤੇਰੀ ਆਸ। ਕਹਿੰਦੇ ਫਿਰ ਜੀਵ ਕਿਉਂਕਿ ਸਾਰੇ ਮੋਹ ਦੇ ਵਿੱਚ, ਭਰਮ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ, ਇਸ ਤਰ੍ਹਾਂ ਕਹਿੰਦੇ ਦੁੱਖ ਸੁੱਖ ਦੇ ਵਿੱਚ ਇਸ ਇੱਦਾਂ ਉਹਨਾਂ ਦਾ ਜੀਵਨ ਕਹਿੰਦੇ ਗੁਜ਼ਰਦਾ ਰਹਿੰਦਾ। ਨਾਨਕ ਜੀ ਕਹਿੰਦੇ ਨੇ ਵੀ ਜੀਵ ਨੂੰ ਇਹ ਕਹਿਣਾ ਚਾਹੀਦਾ, ਹੇ ਪਰਮਾਤਮਾ ਜੀ, ਅਸੀਂ ਤੇਰੇ ਹਾਂ, ਸਾਨੂੰ ਤੇਰੀ ਹੀ ਆਸ ਆ, ਸਾਨੂੰ ਕਿਰਪਾ ਕਰਕੇ ਤੁਸੀਂ ਰੱਖ ਲਓ। ਸ਼ਲੋਕ। ਚਤੁਰ ਸਿਆਣਾ ਸੁਘੜ ਸੋਏ, ਜਿਨ ਤਜਿਆ ਅਭਿਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰਿ ਨਾਮ।
ਕਹਿੰਦੇ ਜਿਹਨੇ ਆਪਣਾ ਹੰਕਾਰ ਖਤਮ ਕਰ ਲਿਆ, ਉਹਨੂੰ ਹੀ ਸਮਝੋ ਕਿ ਉਹ ਚਤੁਰ ਆ, ਸਿਆਣਾ ਤੇ ਉਹੀ ਸੁਘੜ ਹੈਗਾ, ਉਹੀ ਸਮਝਣ ਵਾਲਾ ਹੈਗਾ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਜਪਿਆ ਜੀਵ ਨੂੰ ਚਾਰੇ ਪਦਾਰਥ, ਜਿਹਨੂੰ ਕਹਿੰਦੇ ਨੇ ਧਰਮ, ਅਰਥ, ਕਾਮ, ਮੋਖ, ਚਾਰ ਪਦਾਰਥ ਉਹ ਮਿਲ ਜਾਂਦੇ ਨੇ। ਜਿਹੜੀਆਂ ਅੱਠੇ ਸਿੱਧੀਆਂ ਨੇ ਉਹ ਕਹਿੰਦੇ ਉਹਨੂੰ ਮਿਲ ਜਾਂਦੀਆਂ ਨੇ ਪਰਮਾਤਮਾ ਦਾ ਨਾਮ ਜਪਣ ਦੇ ਨਾਲ। ਪੌੜੀ। ਚਤੁਰਥ ਚਾਰੇ ਵੇਦ ਸੁਣ ਸੋਧਿਓ ਤਤ ਵਿਚਾਰ, ਸਰਬ ਖੇਮ ਕਲਿਆਣ ਨਿਧ RAM ਨਾਮ ਜਪ ਸਾਰ। ਜਿਹੜੇ ਕਹਿੰਦੇ ਚੌਥੀ ਥਿੱਤ ਆਉਂਦੀ ਆ, ਉਹਦੇ ਤੇ ਵੀ ਕਹਿੰਦੇ ਉਹ ਕਹਿੰਦੇ ਉਹ ਉਪਦੇਸ਼ ਦਿੰਦੀ ਆ ਵੀ ਸਾਰੇ ਵੇਦ ਸੁਣ ਕੇ ਉਹਨਾਂ ਤੇ ਵਿਚਾਰ ਕਰਕੇ ਇਹੀ ਤੱਤ ਨਿਕਲਿਆ, ਇਹੀ ਮਤਲਬ ਉਹਨਾਂ ਦਾ ਸਾਰ ਨਿਕਲਿਆ ਕਿ ਜਿਹੜਾ ਪਰਮਾਤਮਾ ਦਾ ਨਾਮ ਜਪਣਾ, ਉਹਦੇ ਨਾਲ ਹੀ ਜੀਵ ਨੂੰ ਸੁੱਖ, ਸ਼ਾਂਤੀ ਤੇ ਮਨ ਦੀ ਆਨੰਦਿਤ ਅਵਸਥਾ ਮਿਲਦੀ ਹੈ, ਪਰਮਾਤਮਾ ਦਾ ਨਾਮ ਜਪਿਆ ਹੀ। ਨਰਕ ਨਿਵਾਰੈ ਦੁਖ ਹਰੈ ਤੂਟੈ ਅਨੇਕ ਕਲੇਸ਼, ਮੀਚ ਹੁਟੈ ਜਮ ਤੇ ਛੁਟੈ ਹਰ ਕੀਰਤਨ ਪਰਵੇਸ। ਕਹਿੰਦੇ ਜਿਹੜੇ ਜੀਵ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦਾ ਕਹਿੰਦੇ ਦੁੱਖ ਸੁੱਖ ਸਾਰਾ ਕੱਟਿਆ ਜਾਂਦਾ, ਉਹਨਾਂ ਦੇ ਮਨ ਦੇ ਕਲੇਸ਼ ਖਤਮ ਹੋ ਜਾਂਦੇ ਨੇ, ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ ਹੈ, ਉਹ ਵਿਕਾਰਾਂ ਵਿੱਚੋਂ ਨਿਕਲ ਜਾਂਦੇ ਨੇ ਜੋ ਪਰਮਾਤਮਾ ਦੀ ਸਿਫਤ ਸਲਾਹ ਦਾ ਸਹਾਰਾ ਲੈਂਦੇ ਨੇ। ਭਉ ਬਿਨਸੈ ਅੰਮ੍ਰਿਤ ਰਸੈ ਰੰਗ ਰਤੇ ਕਰਤਾ ਨਿਰੰਕਾਰ। ਭਉ ਬਿਨਸੈ ਅੰਮ੍ਰਿਤ ਰਸੈ ਰੰਗ ਰਤੇ ਨਿਰੰਕਾਰ। ਦੁਖ ਦਾਰਦ ਅਪਵਿੱਤਰਤਾ ਨਾਸੈ ਨਾਮ ਆਧਾਰ। ਕਹਿੰਦੇ ਪਰਮਾਤਮਾ ਦੇ ਜੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਾਂ ਤਾਂ ਅਸੀਂ ਉਹਦੇ ਅੰਮ੍ਰਿਤ ਅੰਮ੍ਰਿਤ ਰਸ ਨੂੰ ਚੱਖਦੇ ਹਾਂ ਤੇ ਸਾਡਾ ਹਰ ਇੱਕ ਤਰ੍ਹਾਂ ਦਾ ਡਰ ਖਤਮ ਹੋ ਜਾਂਦਾ ਹੈ। ਜੇ ਕਹਿੰਦੇ ਪਰਮਾਤਮਾ ਦੇ ਨਾਮ ਦਾ ਆਸਰਾ ਤੱਕਦੇ ਹਾਂ ਤਾਂ ਸਾਡੇ ਸਾਰੇ ਦੁੱਖ, ਦਰਦ, ਅਗਿਆਨਤਾ, ਅਪਵਿੱਤਰਤਾ ਸਭ ਕੁਝ ਖਤਮ ਹੋ ਜਾਂਦਾ ਤੇ ਅਸੀਂ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਹਾਂ। ਸੁਰ ਨਰ ਮੁਨ ਜਨ ਖੋਜਤੇ ਸੁਖ ਸਾਗਰ ਗੋਪਾਲ, ਮਨ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਦਰ ਵਾਲ।
ਕਹਿੰਦੇ ਉਹ ਪਰਮਾਤਮਾ ਜਿਹਨੂੰ ਸਾਰੇ ਦੇਵਤੇ, ਸਾਰੇ ਮੁਨੀ, ਸਾਰੇ ਮਨੁੱਖ, ਸਾਰੇ ਸੇਵਕ, ਕਹਿੰਦੇ ਜੋ ਸੁੱਖਾਂ ਦਾ ਸਾਗਰ ਪਰਮਾਤਮਾ, ਉਹਨੂੰ ਸਾਰੇ ਲੱਭਦੇ ਨੇ, ਕਹਿੰਦੇ ਉਹਨੂੰ ਸਾਰੇ ਪਾਉਣਾ ਚਾਹੁੰਦੇ ਨੇ। ਕਹਿੰਦੇ ਉਹ ਮਿਲਦਾ ਸਾਧ ਦੀ ਕਹਿੰਦੇ ਚਰਨ ਧੂੜ, ਸਾਧ ਦੀ ਚਰਨ ਧੂੜ ਮਿਲਦੀ ਆ। ਤਾਂ ਉਹ ਮਿਲਦਾ ਕਿਵੇਂ? ਜਦੋਂ ਅਸੀਂ ਸਾਧ ਦੀ ਸ਼ਰਨ ਲੈਂਦੇ ਹਾਂ ਤਾਂ ਉਹ ਸਾਨੂੰ ਨਾਮ ਦੀ ਦਾਤ ਦਿੰਦਾ। ਨਾਮ ਜਪਿਆਂ ਫਿਰ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਰਸਤਾ ਖੁੱਲ੍ਹਦਾ, ਜੇ ਉਹਦੀ ਰਹਿਮਤ ਹੋ ਜਾਂਦੀ ਆ। ਫਿਰ ਕਹਿੰਦੇ ਸਾਧੂ ਦੀ ਸ਼ਰਨ ਦੇ ਵਿੱਚ ਆਇਆਂ ਜੀਵ ਦਾ ਮਨ ਨਿਰਮਲ ਹੋ ਜਾਂਦਾ ਤੇ ਮੁਖ ਰੌਸ਼ਨ ਹੋ ਜਾਂਦਾ। ਸ਼ਲੋਕ। ਪੰਚ ਵਿਕਾਰ ਮਨ ਮਹਿ ਬਸੇ, ਰਾਚੇ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਕਹਿੰਦੇ ਜਦੋਂ ਜੀਵ ਮਾਇਆ ਦੇ ਵਿੱਚ ਰਚਿਆ ਹੋਇਆ ਤੇ ਉਹਦੇ ਮਨ ਦੇ ਵਿੱਚ ਫਿਰ ਪੰਜੇ ਵਿਕਾਰ ਆ ਵਸਦੇ ਨੇ ਕਹਿੰਦੇ, ਪਰ ਕਹਿੰਦੇ ਉਹ ਨਿਰਮਲ ਹੋ ਜਾਂਦਾ। ਨਾਨਕ ਜੀ ਕਹਿੰਦੇ ਬਸ਼ਰਤੇ ਕਿ ਉਹ ਗੁਰੂ ਦੀ ਸ਼ਰਨ ਵਿੱਚ ਆ ਜਾਏ। ਗੁਰੂ ਦੀ ਸ਼ਰਨ ਵਿੱਚ ਆਇਆਂ ਉਹਨੂੰ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ। ਪੌੜੀ। ਪੰਚਮ ਪੰਚ ਪ੍ਰਧਾਨ ਤੇ ਜਿਹ ਜਾਣਿਓ ਪਰਪੰਚ, ਕੁਸਮ ਬਾਸ ਬਹੁ ਰੰਗ ਕਣੋ, ਸਭ ਮਿਥਿਆ ਬਲਵੰਚ। ਕਹਿੰਦੇ ਪੰਚਮ ਜਿਹੜੀ ਥਿੱਤ ਆ ਉਹਦਾ ਉਪਦੇਸ਼ ਹੈ ਕਿ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਨੇ, ਕਹਿੰਦੇ ਉਹ ਪ੍ਰਧਾਨ ਬਣ ਜਾਂਦੇ ਨੇ, ਪੰਚ ਬਣ ਜਾਂਦੇ ਨੇ, ਕਿਉਂਕਿ ਉਹਨਾਂ ਨੇ ਜਿਹੜਾ ਇਹ ਸੰਸਾਰ ਦਾ ਖਿਲਾਰਾ ਹੈਗਾ, ਇਸ ਪਰਪੰਚ ਨੂੰ ਸਮਝ ਲਿਆ ਹੁੰਦਾ। ਉਹ ਸਮਝ ਲੈਂਦੇ ਨੇ ਕਿ ਇਹ ਜਿਹੜਾ ਸੰਸਾਰ ਰੂਪੀ ਫੁਲਵਾੜੀ ਆ, ਇਹਦੇ ਫੁੱਲਾਂ ਦੀ ਸੁਗੰਧ ਤੇ ਬੜੀ ਮਤਲਬ ਚੰਗੀ ਲੱਗਦੀ ਆ, ਪਰ ਇਹ ਫੁੱਲ ਮੁਰਝਾ ਜਾਣ ਵਾਲਾ, ਇਹ ਝੂਠਾ ਹੈ, ਇਹ ਮੁਰਝਾ ਜਾਣ ਵਾਲਾ ਤੇ ਇਹਦੇ ਵਿੱਚ ਸਾਨੂੰ ਗਲਤਾਨ ਨਹੀਂ ਹੋਣਾ ਚਾਹੀਦਾ। ਉਹ ਇਸ ਗੱਲ ਨੂੰ ਸਮਝ ਲੈਂਦੇ ਨੇ। ਨਹਿ ਜਾਪੈ ਨਹਿ ਬੂਝੀਐ, ਨਹਿ ਕਛ ਕਰਤ ਵਿਚਾਰ। ਸੁਆਦ ਮੋਹ ਰਸ ਬੇਦਿਓ, ਅਗਿਆਨ ਰਚਿਓ ਸੰਸਾਰ। ਕਹਿੰਦੇ ਪਰ ਸੰਸਾਰ ਦੇ ਬਹੁਤੇ ਜੀਵ ਕਹਿੰਦੇ ਅਗਿਆਨਤਾ ਵਸ ਇਸ ਸੰਸਾਰ ਦੇ ਪਦਾਰਥਕ ਭੋਗਾਂ ਵਿੱਚ, ਮਾਇਆ ਦੇ ਮੋਹ ਵਿੱਚ, ਹੋਰ ਰਸਾਂ ਕਸਾਂ ਦੇ ਵਿੱਚ ਆਪਣਾ ਜੀਵਨ ਬਿਤਾਉਂਦੇ ਨੇ। ਕਹਿੰਦੇ ਉਹ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝਦੇ, ਨਾ ਹੀ ਪਰਮਾਤਮਾ ਦਾ ਨਾਮ ਜਪਦੇ ਨੇ ਤੇ ਨਾ ਹੀ ਉਹਨਾਂ ਨੂੰ ਕੋਈ ਕੋਈ ਜੀਵਨ ਦੀ ਅਸਲੀਅਤ ਦੀ ਸੂਝ ਹੁੰਦੀ ਆ, ਕਿਉਂਕਿ ਉਹ ਕੋਈ ਵਿਚਾਰ ਨਹੀਂ ਕਰਦੇ।
ਜਨਮ ਮਰਨ ਬਹੁ ਜੋਨ ਭ੍ਰਮਣ, ਕੀਨੇ ਕਰਮ ਅਨੇਕ। ਰਚਨਹਾਰ ਨਹਿ ਸਿਮਰਿਓ, ਮਨ ਨਾ ਵਿਚਾਰ ਵਿਵੇਕ। ਫਿਰ ਕਹਿੰਦੇ ਚਾਹੇ ਉਹ ਕਈ ਤਰ੍ਹਾਂ ਦੇ ਹੋਰ ਧਾਰਮਿਕ ਕਰਮ ਕਰਦੇ ਨੇ, ਪਰ ਕਹਿੰਦੇ ਉਹਨਾਂ ਦਾ ਜਿਹੜਾ ਜਨਮ ਮਰਨ ਦਾ ਚੱਕਰ ਆ ਉਹ ਖਤਮ ਨਹੀਂ ਹੁੰਦਾ, ਕਿਉਂਕਿ ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ ਅਤੇ ਮਨ ਦੇ ਵਿੱਚ ਚੰਗੀ ਅਤੇ ਮਾੜੀ ਵਿਚਾਰ ਦੀ ਪਰਖ ਨਹੀਂ ਕਰਦੇ। ਸਭ ਤੋਂ ਵੱਡੀ ਗੱਲ, ਉਹਦਾ ਨਾਮ ਨਹੀਂ ਧਿਆਉਂਦੇ ਹੈਗੇ। ਫਿਰ ਕਹਿੰਦੇ ਉਹ ਸਾਰੇ ਭ੍ਰਮਣ ਦੇ ਵਿੱਚ ਪਏ ਰਹਿੰਦੇ ਨੇ। ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨ ਰੰਚ। ਨਾਨਕ ਬਿਰਲੇ ਪਾਈਐ, ਜੋ ਨ ਰਚੈ ਪਰਪੰਚ। ਨਾਨਕ ਜੀ ਕਹਿੰਦੇ ਨੇ ਸੰਸਾਰ ਦੇ ਵਿੱਚ ਉਹ ਬਿਰਲੇ ਹੀ ਜੀਵ ਨੇ ਜਿਹੜੇ ਕਹਿੰਦੇ ਇਹ ਸੰਸਾਰ ਦੇ ਮਾਇਆ ਦੇ ਜਾਲ ਵਿੱਚ, ਧੰਦਿਆਂ ਦੇ ਜੰਜਾਲ ਵਿੱਚ ਨਹੀਂ ਫਸਦੇ। ਕਹਿੰਦੇ ਉਹ ਪਰਮਾਤਮਾ ਦਾ ਨਾਮ ਬੜੇ ਪ੍ਰੇਮ ਨਾਲ ਲੈਂਦੇ ਨੇ। ਉਹ ਕਹਿੰਦੇ ਮਾਇਆ ਦੇ ਬਿਲਕੁਲ ਮਤਲਬ ਜਾਲ ਵਿੱਚ ਨਹੀਂ ਫਸੇ ਹੁੰਦੇ। ਉਹ ਸਾਰੀ ਜਿਹੜੀ ਜ਼ਿੰਦਗੀ ਦੀ ਅਸਲੀਅਤ ਆ ਉਹਨੂੰ ਸਮਝ ਕੇ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਲੈਂਦੇ ਨੇ। ਪਰ ਕਹਿੰਦੇ ਸੰਸਾਰ ਵਿੱਚ ਉਹ ਜੀਵ ਬਿਰਲੇ ਹੀ ਨੇ, ਕੋਟਨ ਮੇ ਏਕ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਅੱਗੇ ਤੋਂ ਪਰਮਾਤਮਾ ਜੀ ਸ਼ੁੱਧ ਤੇ ਸਪਸ਼ਟ ਵਿਚਾਰ ਕਰਨ ਦੀ ਸੁਮੱਤ ਦੇਣੀ, ਆਪ ਦੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿ ਵਾਹਿ।